ਸੇਵਾ ਲਈ ਹੈ, ਸਾਡੇ ਕਰਮਾਂ ਦੇ ਵਿੱਚ ਲਿਖੀ ਸੀ, ਭਾਗਾਂ ਦੇ ਵਿੱਚ।
ਠੀਕ ਹੈ ਜੀ।
ਜੁਗਾਂ ਤੋਂ ਇੱਕ ਚੀਜ਼ ਹੋਵੇ ਤੇ ਸਾਡੇ ਕਿੰਨੇ ਭਾਗ ਨਸੀਬ ਚੰਗੇ ਜਿਨ੍ਹਾਂ ਦੇ ਅਸੀਂ ਇੱਥੇ ਆਣ ਕੇ ਸੇਵਾ ਕੀਤੀ।
ਜੀ।
ਇੱਥੇ ਕੋਈ ਦਰਖਤ
ਉੱਥੋਂ ਨਿਕਲਦੇ।
ਅੱਛਾ ਜੀ।
ਖੰਡ ਨਿਕਲਦੀ ਸੀ ਤੇ ਉਹਨਾਂ ਆਖਿਆ ਵੀ ਤੁਸੀਂ ਵਰਤਣ ਜੋਗੀ ਤੇ ਇੱਥੇ ਵਰਤੀ ਜਾਓ, ਵੀ ਤੁਸੀਂ ਵੇਚਣੀ ਨਹੀਂ।
ਅੱਛਾ ਜੀ।
ਜਦੋਂ ਫਿਰ
ਠੀਕ ਹੈ ਜੀ।
ਜਿਹੜੇ ਇਹਨਾਂ ਤਿੰਨਾਂ ਦੇ ਸਾਨੂੰ ਦਰਸ਼ਨ ਹੋਏ ਸੀ, ਉਹ ਇੱਥੇ ਬੈਠੇ ਆ ਤੇ ਸਾਨੂੰ ਐਂ ਕਰਕੇ ਲੱਤਾਂ ਲਮਕਾ ਕੇ ਐਂ ਕਰਕੇ ਬੈਠੇ ਇੱਥੇ ਹੀ, ਉਦੋਂ ਆਹ ਥੜਾ ਬਣਿਆ ਵੀ ਨਹੀਂ।
ਅੱਛਾ ਜੀ। ਅੱਛਾ ਜੀ।
ਜਦੋਂ ਸਾਨੂੰ ਉਹਨਾਂ ਵਾਖਾ ਤੇ ਸਿੱਧੇ 10 ਵਜੇ ਦੀ ਗੱਲ ਹੀ ਸੇਵਾ ਕਰਨ ਦੇ।
ਮਾਤਾ, ਪਿਤਾ ਤੇ ਪੁੱਤਰ।
ਹਾਂਜੀ। ਹਾਂ, ਤਿੰਨੇ ਤੇ ਭਗਵੇਂ ਰੰਗ ਦੇ ਕੱਪੜੇ ਪਾਏ ਆ, ਐਡੇ ਐਡੇ ਉਹਨਾਂ ਦੇ ਜਵਾਨ, ਤੇ ਇਹੋ ਜਿਹਾ ਬੰਦਾ ਕਦੇ ਵੇਖੇ ਨਹੀਂ। ਹਾਂ, ਤੇ ਜਿੱਡੇ ਜਵਾਨ ਸੀ ਉਹ ਤੇ ਤਿੰਨ ਜਾਣੇ, ਤਿੰਨਾਂ ਮੂਰਤੀਆਂ ਦੇ ਦਰਸ਼ਨ ਹੋਏ ਸਾਨੂੰ।
ਠੀਕ ਹੈ।
ਫਿਰ ਜਿੰਨਾ ਚਿਰ ਆਣ ਕੇ ਬੋਰ ਕਰਵਾਵੇਗਾ ਨਾ ਕੋਈ ਜਿਹੜਾ, ਇੱਥੇ ਆਣ ਕੇ ਮੱਥਾ ਨਾ ਨਾ ਕਰਕੇ ਟੇਕੇਗਾ, ਭਾਵੇਂ ਜਿੰਨੇ ਦਿਨ ਮਰਜ਼ੀ ਖਪਦੇ ਰਹੋ, ਬੋਰ ਚੱਲੇਗਾ ਨਹੀਂ।
ਹਾਂਜੀ।
ਇਹ ਆ ਜਿਹੜੀ ਬੰਬੀ ਆ, ਅਸੀਂ ਇਹ ਖਾਨ ਦਾ ਬਾਬਾ ਜੀ, ਇਹ ਨਾ ਉਹ ਉੱਥੇ ਨਾਲ ਜਗ੍ਹਾ ਆ, ਉੱਥੇ ਆਂਦੇ ਵੀ ਇਹਨਾਂ ਮਾਂ ਬਾਪ ਨੂੰ ਬਹਾਇਆ ਆ।
ਅੱਛਾ ਜੀ।
ਜਦੋਂ ਲੈ ਕੇ ਆਏ ਨੇ ਲਾਹੌਰ ਵਾਲੇ ਪਾਸੇ।
ਖੰਡ ਨਿਕਲਦੀ ਸੀ।
ਉੱਥੋਂ ਆਂਦੇ ਵੀ ਖੰਡ ਨੇ ਫਿਰ ਲੋਕੀ ਘਰਾਂ ਨੂੰ।
ਕਹਿੰਦੇ ਹੰਝੂ। ਬਾਬਾ ਜੀ ਦੱਸ ਰਹੇ ਆ ਕਿ ਜਿਹੜੀ ਇੱਥੇ ਸਰਵਨ ਸਮਾਧ ਜੀ ਪੁੱਤਰ ਦੀ ਸਮਾਧ ਵਾ, ਜਿਹੜਾ ਉੱਥੇ ਛੱਪੜੀ ਸੀ ਨਾ, ਉਹਦਾ ਜਿਹੜਾ ਪਾਣੀ ਸੀਗਾ ਤੇ ਬਾਬਾ ਜੀ ਦਾ ਪੁੱਤਰ ਉਹਨਾਂ ਠੀਕ ਹੋਇਆ ਆ ਉਹਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਬਲੌਗ। ਦੋਸਤੋ, ਮਾਝੇ ਦੇ ਵਿੱਚ ਖੜੇ ਆ, ਜਸਤਰਵਾਲ ਪਿੰਡ ਵਾ ਜੀ। ਸਰਵਨ ਪੁੱਤ ਦੀ ਸਮਾਧ, ਉਹਨਾਂ ਵੱਲੋਂ ਤੀਰ ਵੱਜਾ ਸੀਗਾ। ਬਹੁਤ ਇਤਿਹਾਸਿਕ ਜਗ੍ਹਾ ਜਿੱਥੇ ਅਸੀਂ ਜਾਵਾਂਗੇ। ਜਸਤਰਵਾਲ ਪਿੰਡ ਅਜਨਾਲਾ ਡਿਸਟ੍ਰਿਕਟ ਦਾ ਆ, ਜ਼ਿਲ੍ਹਾ ਅੰਮ੍ਰਿਤਸਰ ਵਾ। ਤਕਰੀਬਨ ਸਦੀਆਂ ਪੁਰਾਣਾ ਇਹ ਸਮਾਧ ਵਾ ਤੇ ਪਿੰਡ ਦਾ ਇਤਿਹਾਸ ਬਹੁਤ ਵਿਲੱਖਣ ਵਾ। ਜਿਹੜਾ ਬੰਦਾ ਵੀ ਇਸ ਪਿੰਡ ਦੇ ਵਿੱਚ ਬੋਰ ਕਰਾਉਂਦਾ ਆ, ਜਦੋਂ ਤੱਕ ਸਰਵਨ ਪੁੱਤ ਦੀ ਸਮਾਧ ਤੇ ਮੱਥਾ ਨਹੀਂ ਟੇਕਦਾ, ਉਦੋਂ ਤੱਕ ਕਹਿੰਦੇ ਬੋਰ ਚੋਂ ਪਾਣੀ ਨਹੀਂ ਆਉਂਦਾ। ਤਰ੍ਹਾਂ ਤਰ੍ਹਾਂ ਦੇ ਇਤਿਹਾਸ ਵਾ। ਸਵਰਨ ਪੁੱਤ ਦੀ ਸਮਾਧ ਤੇ ਵੀ ਜਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਉੱਥੇ ਇੱਕ ਚਮਤਕਾਰੀ ਛੱਪੜੀ ਆ ਜਿਹਦੇ ਵਿੱਚੋਂ ਚਮਤਕਾਰੀ ਜਲ ਨਿਕਲਦਾ ਆ। ਤੀਸਰੀ ਗੱਲ ਇਹ ਆ ਜੀ, ਉਹਨਾਂ ਦੇ ਮਾਤਾ ਪਿਤਾ ਦੇ ਹੰਝੂਆਂ ਦੇ ਜਦੋਂ ਡਿੱਗੇ ਸੀ, ਉਹ ਚੋਂ ਖੰਡ ਨਿਕਲਦੀ ਆ। ਸਦੀਆਂ ਪੁਰਾਣੀਆਂ ਗੱਲਾਂ ਆ, ਕਹਿੰਦੇ ਖੰਡ ਅੱਜ ਵੀ ਨਿਕਲਦੀ। ਪਹਿਲਾਂ ਖੰਡ ਬਹੁਤ ਜ਼ਿਆਦਾ ਨਿਕਲਦੀ ਸੀ, ਪਰ ਹੁਣ ਸਿਰਫ ਕੀੜਿਆਂ ਮਕੌੜਿਆਂ ਵਾਸਤੇ ਖੰਡ ਨਿਕਲਦੀ ਆ, ਉਹ ਵੀ ਧਰਤੀ ਦੇ ਵਿੱਚੋਂ। ਬਹੁਤ ਹੈਰਾਨੀ ਵਾਲੀ ਗੱਲ ਆ ਜੀ, ਧਰਤੀ ਇਹ ਜੀ ਪਵਿੱਤਰ ਧਰਤੀ ਹੈ ਜਿੱਥੇ ਇੰਨੇ ਚਮਤਕਾਰ ਹੋ ਰਹੇ ਆ। ਚਲੋ ਦੋਸਤੋ, ਚੱਲਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ। ਚਲੋ ਜੀ, ਆਜੋ ਚੱਲਦੇ ਆ, ਥੋੜੀ ਦੂਰ ਰਹਿ ਗਿਆ ਜੀ। ਲਓ ਜੀ, ਰਸਤਾ ਥੋੜਾ ਜਿਹਾ ਖਰਾਬ ਆ ਤੇ ਤਕਰੀਬਨ ਉਹ ਸਾਹਮਣੇ ਸਮਾਧ ਆ ਜੀ, ਅੱਧਾ ਕਿਲੋਮੀਟਰ ਦਾ ਸਫ਼ਰ ਤੇ ਬਾਬਾ ਜੀ ਨਾਲ ਆ। ਬੜੀ ਹੈਰਾਨੀ ਵਾਲੀ ਗੱਲ ਆ, ਬਹੁਤ ਇਤਿਹਾਸਿਕ ਪਿੰਡ ਵਾ ਇਹ ਤੇ ਤਰ੍ਹਾਂ ਤਰ੍ਹਾਂ ਦੇ ਇਤਿਹਾਸ ਵਾ ਇੱਥੇ। ਤੇ ਜਿਹੜਾ ਚਿੱਕੜ 'ਚ ਫੁੱਲ ਹੁੰਦਾ, ਉਹ ਵੀ ਇਹ ਪਿੰਡ ਹੀ ਉਗਾਉਂਦਾ ਆ। ਤੇ ਇਹ ਰਸਤੇ ਆ। ਲਓ ਜੀ।
ਇਹ ਹੜ੍ਹ ਆ 88 ਦਾ।
ਅੱਛਾ ਜੀ।
88 ਦੇ ਹੜ੍ਹ ਦੇ ਵਿੱਚ ਬਾਬਾ ਜੀ ਇਹ ਨਾ ਐਨ ਟੇਢੀ ਹੋ ਗਈ ਤੇ ਜੋ ਕੋਈ ਚੀਜ਼ ਡਿੱਗਣ ਵਾਲੀ ਹੁੰਦੀ ਵੀ ਹੜ੍ਹਾਂ ਦੇ ਵਿੱਚ ਚੀਜ਼ ਡਿੱਗਦੀਆਂ ਹੀ ਆ।
ਸਮਾਧ।
ਸਮਾਧ।
ਅੱਛਾ ਜੀ।
ਉਹ ਨਾ ਕੁਦਰਤ ਦੀ ਮਰਜ਼ੀ ਵੇਖ ਕਿ ਯਾਦਗਿਰੀ ਰਹਿਣੀ ਹੋਵੇ ਵੀਰ ਜੀ, ਇਹ ਤਕਰੀਬਨ ਨਾਨਕਸ਼ਾਹੀ ਇੱਟਾਂ ਦੇ ਦੋ ਤਿੰਨਾਂ ਪੀਸ ਉੱਤੇ ਸਾਰਾ ਇੰਨਾ ਵਜਨ ਖਲੋਤਾ ਰਿਹਾ।
ਅੱਛਾ ਜੀ।
ਅਸੀਂ ਤਾਂ ਆਪ ਹੁਣ ਦੇ ਵੀ ਪਿੰਡ ਵਾਲੇ ਜਿੰਨੇ ਵੀ ਆ, ਸਭ ਲੋਕੀ ਹੈਰਾਨ ਆ ਵੀ ਇੰਨਾ ਵਜਨ ਹੋਵੇ, ਨਹੀਂ ਤੇ ਆਮ ਬਿਲਡਿੰਗਾਂ ਡਿੱਗ ਪੈਂਦੀਆਂ ਬਾਬਾ ਜੀ ਬਾਰਿਸ਼ਾਂ 'ਚ, ਹੜ੍ਹਾਂ 'ਚ, ਹੈਂ।
ਬਿਲਕੁਲ ਬਿਲਕੁਲ ਜੀ।
ਇਹ ਖਰੇ ਕੁਦਰਤ ਦੀ ਮਰਜ਼ੀ ਵੀ ਖਲੋਤੀ ਰਹੀ।
ਅੱਛਾ, ਦੋ ਇੱਟਾਂ ਤੇ ਖਲੋਤੀ ਰਹੀ।
ਦੋ ਇੱਟਾਂ ਦੇ। ਅੱਛਾ, ਉਹ ਫਿਰ ਜਦੋਂ ਭੈਣ ਦੇਵਾ ਤੇ ਨਾਲ ਜੀਸੋ ਸਰਪੰਚ ਦੇ ਨਾਲ ਸਾਨੂੰ ਸਾਰਾ ਸੇਵਾਦਾਰਾਂ ਨੂੰ ਸੇਵਾ ਮਿਲੀ।
ਅੱਛਾ ਜੀ। ਜੀ।
ਅਸੀਂ ਫਿਰ ਇੱਥੇ ਸ਼ਰਧਾ ਦੇ ਇੱਕ ਮੇਰਾ ਲੜਕਾ ਠੀਕ ਹੋਇਆ ਜਦੋਂ, ਤੇ ਮੈਨੂੰ ਖੁਸ਼ੀ ਬੜੀ ਸੀ। ਹਾਂਜੀ,
ਬਾਬਾ ਜੀ ਦੱਸ ਰਹੇ ਆ ਕਿ ਜਿਹੜੀ ਇੱਥੇ ਸਰਵਨ ਸਮਾਧ ਜੀ ਦੀ ਪੁੱਤਰ ਦੀ ਸਮਾਧ ਵਾ, ਜਿਹੜਾ ਉੱਥੇ ਛੱਪੜੀ ਸੀ ਨਾ, ਉਹਦਾ ਜਿਹੜਾ ਪਾਣੀ ਸੀਗਾ ਤੇ ਬਾਬਾ ਜੀ ਦਾ ਪੁੱਤਰ ਉਹਨਾਂ ਠੀਕ ਹੋਇਆ ਆ, ਉਹਦੇ ਖਾਰਿਸ਼ ਹੋ ਗਈ ਸੀ ਸਿਰ ਦੇ ਵਿੱਚ ਤੇ ਕੰਨਾਂ ਦੇ ਕੋਲ, ਹਨਾ ਬਾਬਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਮਾਨ ਨਹੀਂ ਹੁੰਦਾ ਨਾ, ਸਾਰਾ ਨੂੰ ਕਿਤੇ ਨਹੀਂ ਹੁੰਦਾ ਨਹੀਂ।
ਬਹੁਤ ਜ਼ਿਆਦਾ ਹੋ ਗਈ ਸੀਗੀ। ਫਿਰ ਇੱਥੇ ਪਾਣੀ ਲਿਆ ਸੀ, ਜਲ ਲਿਆ ਸੀ ਤੇ ਜਿਹੜਾ ਤਲਾਬ ਦਾ ਜਲ ਲਿਆ ਸੀ ਤਾਂ ਉਹਨਾਂ ਠੀਕ ਹੋਏ ਸੀਗੇ ਉਹ।
ਤੇ ਮੈਨੂੰ
ਬਾਬਾ ਜੀ, ਸਾਰੇ ਪਹਿਲਾਂ ਜੰਗਲ ਹੀ ਜੰਗਲ ਸੀਗਾ ਨਾ?
ਇਹ ਜੰਗਲ ਜੀ, ਇਹ ਬਾਬਾ ਜੀ, ਇਹ ਤਕਰੀਬਨ ਕੋਈ 40 ਕੁ ਸਾਲ ਤੋਂ ਮਤਲਬ ਕਿ ਲਾਗੇ ਬੰਨੇ ਦੀ ਗੱਲ ਆ।
ਹਾਂਜੀ
ਟੋਟਲ ਵਿਆਹ ਕਾਈ ਦੱਬ ਜੋ ਹਰੀ ਕਹਿੰਦੇ ਮੌਕੇ ਦੇਬੇ ਨਾ ਕਾਈ ਦੀ, ਉਹ ਇਹ ਜਿੱਥੇ ਆਪਾਂ ਜਾਣੇ ਇਸ ਤਰ੍ਹਾਂ ਇੱਥੇ ਹੁੰਦੀ ਸੀ, ਸਭ ਉਸ ਤਰ੍ਹਾਂ ਪਿਆ।
ਜੀ, ਠੀਕ ਹੈ ਜੀ। ਚਲੋ ਦੋਸਤੋ, ਬਾਕੀ ਉਹ ਸਾਹਮਣੇ ਆ ਜਾ ਰਹੇ ਆ ਤੇ ਜਾ ਕੇ ਉੱਥੇ ਮਿਲਦੇ ਆ ਜੀ। ਆਓ ਜੀ, ਦੇਖੋ ਜੀ, ਆਹ ਸੇਵਾਦਾਰ ਆ ਗਏ ਆ, ਇਹ ਇੱਥੇ ਸੇਵਾ ਕਰਦੇ ਆ ਤੇ ਆਪਾਂ ਸਾਹਮਣੇ ਸਮਾਧ ਆ ਜੀ ਤੇ ਇਹ ਸਾਰੇ ਸੇਵਾਦਾਰ ਆ, ਦੇਵਾ ਆ ਜੀ, ਇਹ ਨਾਲ ਇੱਥੇ ਸੰਗਤ ਪਿੰਡ ਦੀ ਆ ਜਿਹੜੀ ਇੱਥੇ ਆ ਕੇ ਸੇਵਾ ਸਾਫ ਸਫਾਈ ਕਰਦੇ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬੜਾ ਸੰਯੋਗ ਦਿੰਦੀ ਸਾਰੀ ਸੰਗਤ ਸੇਵਾ ਨੂੰ।
ਤੇ ਬਹੁਤ ਵਧੀਆ ਜੀ। ਠੀਕ ਹੈ ਜੀ।
ਹਾਂਜੀ,
ਤੇ ਚਲੋ ਦੋਸਤੋ, ਆ ਜਾਓ।
ਏਡਾ ਚੌੜਾ।
ਲਓ ਦੋਸਤੋ, ਇਹ ਆ ਗਏ ਆ ਸਰਵਨ ਪੁੱਤ ਦੀ ਸਮਾਧ ਤੇ। ਇਹ ਸਮਾਧ ਆ ਜੀ। ਆਹ ਦੇਖੋ, ਜਿਹੜੀ ਬਾਬਾ ਜੀ ਨੇ ਗੱਲ ਕਹੀ ਸੀ, ਟੇਢੀ ਹੋ ਗਈ ਸੀਗੀ ਇੱਧਰ। ਦੋਸਤੋ, ਅਸੀਂ ਸਰਵਨ ਪੁੱਤਰ ਜੀ ਦੀ ਸਮਾਧ ਤੇ ਆ ਗਏ ਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਇਹ ਦੇਵਾ ਜੀ ਆ ਜਿਹੜੇ ਇਸ ਸਥਾਨ ਦੀ, ਪਵਿੱਤਰ ਸਥਾਨ ਦੀ ਸੇਵਾ ਦੇ ਵਿੱਚ ਆ, ਤਕਰੀਬਨ ਸਾਲਾਂ ਹੀ ਹੋ ਗਏ ਆ। ਨਮਸਕਾਰ ਜੀ, ਰਾਮ ਰਾਮ।
ਨਮਸਕਾਰ ਜੀ, ਰਾਮ ਰਾਮ ਜੀ, ਰਾਮ ਰਾਮ।
ਸਤਿਨਾਮ।
ਸਾਨੂੰ ਪਤਾ ਲੱਗਾ ਸੀ ਇਹ ਸਮਾਧ ਦਾ ਜੀ।
ਹਾਂਜੀ ਹਾਂਜੀ।
ਕੀ ਇਤਿਹਾਸ ਆ ਜੀ ਸਮਾਧ ਦਾ? ਕਹਿੰਦੇ ਇੱਕ ਸਮਾਧ ਆ, ਇੱਕ ਛੱਪੜੀ ਉਹਨਾਂ ਦੀ ਕਿ ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ ਆ ਇਹ। ਜਿੰਨਾ ਕਿ ਚਾਨਣਾ ਤੁਹਾਨੂੰ ਪਤਾ ਇਸ ਜਗ੍ਹਾ ਦਾ, ਉਹ ਸਾਡੇ ਨੂੰ ਦਰਸ਼ਕਾਂ ਨੂੰ ਦੱਸੋ ਜੀ।
ਅਸੀਂ ਭਗਤ ਜੀ ਆ ਵੀ ਕਿਉਂ ਇਹ ਹੁਣ ਜਗ੍ਹਾ ਹੈਗੀ ਆ ਜੁੱਗਾਂ ਦੀ।
ਜੀ।
ਹਾਂ, ਤੇ ਜੁੱਗਾਂ ਦੀ ਤੇ ਆਪਾਂ ਕਰਨੀ ਨਾ ਦੱਸ ਸਕਦੇ, ਆਪਾਂ ਤੇ ਹੁਣ ਦੱਸ ਸਕਦੇ ਨੇ ਵੀ ਜੋ ਕੁਛ ਕੀਤਾ ਤੇ ਹੋਇਆ ਆ।
ਬੈਗ ਦੋ ਜੀ।
ਠੀਕ ਹੈ ਜੀ।
ਕਿਉਂ ਇੱਥੋਂ ਇਹ ਆ ਵੀ ਸਾਡੇ ਤੋਂ ਉਹਨਾਂ ਸੇਵਾ ਲਈ ਹੈ, ਸਾਡੇ ਕਰਮਾਂ ਦੇ ਵਿੱਚ ਲਿਖੀ ਸੀ, ਭਾਗਾਂ ਦੇ ਵਿੱਚ।
ਠੀਕ ਹੈ ਜੀ।
ਜੁੱਗਾਂ ਤੋਂ ਇੱਕ ਚੀਜ਼ ਹੋਵੇ ਤੇ ਸਾਡੇ ਕਿੰਨੇ ਭਾਗ ਨਸੀਬ ਚੰਗੇ ਜਿਨ੍ਹਾਂ ਦੇ ਅਸੀਂ ਇੱਥੇ ਆਣ ਕੇ ਸੇਵਾ ਕੀਤੀ।
ਜੀ
ਇੱਥੇ ਕੋਈ ਦਰਖਤ ਨਹੀਂ ਹੈਗਾ, ਘਾਹ ਜਿਹੜੀ ਦੱਬ ਸੀ ਇੱਥੇ ਜੁੱਗਾਂ ਦੀ ਦੱਬ ਸੀ, ਇੰਨੀ ਇੰਨੀ ਮਿੱਟੀ ਪਟਾ ਪਟਾ ਕੇ ਤੇ ਅਸੀਂ ਜੜ੍ਹਾਂ ਜਿਹੜੀਆਂ ਇਹਦੀਆਂ ਦੱਬ ਦੀਆਂ ਥੱਲੋਂ ਕਢਾਈਆਂ। ਇੱਥੇ ਸੱਪ ਪਤਾ ਨਹੀਂ ਵੀ ਕਿੰਨੇ ਕੁ ਜਿਹੜੇ ਸੀ ਕਿਤੇ ਫਣੀ ਆ ਰਹੀ, ਆਂਡੇ ਸੱਪਾਂ ਦੇ ਨੇ ਵੀ ਅਸੀਂ ਬੁੱਕਾਂ 'ਚ ਪਾ ਪਾ ਕੇ ਤੇ ਇੱਧਰ ਅਸੀਂ ਥੱਲੇ ਸੁੱਟਦੇ ਰਹੇ ਵੀ ਇੰਨਾ ਆਂਡਾ ਸੀ, ਇੰਨਾ ਸੱਪ ਤੇ ਆਂਡੇ ਪਤਾ ਨਹੀਂ ਕਿੰਨੇ ਕੁ ਸੀ ਜਿਹੜੇ ਅਸੀਂ ਇਕੱਠੇ ਕਰ ਕਰ ਤੇ ਪਰਾਂ ਸੁੱਟਦੇ ਰਹੇ।
ਇੰਨਾ ਸੱਪ ਸੀਗਾ। ਤੁਹਾਨੂੰ ਪਤਾ ਕਦੋਂ ਲੱਗਾ, ਪਤਾ ਕਿੱਦਾਂ ਲੱਗਾ ਸੀਗਾ ਕਿ ਇੱਥੇ?
ਪਤਾ ਇਹ ਆ ਵੀ ਅਸੀਂ ਇੱਥੇ ਬਾਲਣ ਵੱਢਣ ਆਏ ਹਾਂ ਭੰਡਾਰੇ ਵਾਸਤੇ, ਇਹ ਵੀ ਵੀਰ ਨਾਲ ਹੀ, ਤੇ ਮਨ ਦੇ ਵਿੱਚ ਅੰਦਰੋਂ ਐਸੀ ਗੰਮੀ ਆਵਾਜ਼ ਆਈ ਵੀ ਮਣਾ ਛੱਡ ਪਰਾਂ, ਬਾਲਣ ਕੀ ਵੱਢਣਾ, ਚੱਲ ਆਪਾਂ ਐਡਾ ਭਗਤ ਹੋਇਆ ਤਾਂ ਆਪਾਂ ਉੱਥੇ ਜਾ ਕੇ ਸੇਵਾ ਕਰੀਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਆਉਂਦਿਆਂ ਇੱਥੇ ਆਣ ਕੇ ਤੇ ਅਸੀਂ ਉਹ ਦੱਬ ਨੂੰ ਅੱਗ ਲਾ ਦਿੱਤੀ ਆ। ਉਦੋਂ ਅਗਲੇ ਦਿਨ ਹੀ ਇਹਨਾਂ ਸਾਰਿਆਂ ਵੀਰਾਂ ਨੇ ਸਾਡੇ ਨਾਲ ਸੰਯੋਗ ਦਿੱਤਾ, ਸਾਰੇ ਪਿੰਡ ਨੇ।
ਅੱਛਾ ਜੀ।
ਇਹ ਆਪਣਾ ਗਰਦੌਰ ਹੀ, ਉਹਨੇ ਕੀ ਦਿੱਤਾ, ਨਾਲ ਇਹ ਸਰਪੰਚ ਹੀ ਇੱਥੇ, ਇਹ ਵੀਰ ਹੀ, ਇਹਨਾਂ ਸਾਰੇ ਸਾਡੇ ਨਾਲ ਸਾਥ ਦੇ ਕੇ ਤੇ ਅਸੀਂ ਫਿਰ ਇਹ ਜਗ੍ਹਾ ਦੀ ਜਿਹੜੀ ਸੇਵਾ, ਇਹਦੇ ਪੈਰ ਜਿਹੜੇ ਸੀ ਸਾਰੇ ਨਿਕਲੇ ਸੀ, ਕੋਈ ਵੀ ਆ ਥੜਾ ਨਹੀਂ ਹੈਗਾ ਵੀ।
ਹਾਂਜੀ। ਅੱਛਾ ਜੀ।
ਤੇ ਸਿਰਫ ਇੰਨੀ ਉੱਤੇ ਇੱਟ ਸੀ ਤੇ ਇੰਨੀ ਥੱਲੇ ਚੱਪਾ ਇੱਟ ਸੀ ਜਿਹਦੇ ਉੱਤੇ ਇਹ ਖਲੋਤੀ ਸੀ।
ਅੱਛਾ ਜੀ। ਜੀ।
ਜਿਹੜੀ ਮਾੜੀ ਜਿਹੀ ਟੇਢੀ, ਇਹ ਕਿਤੇ ਪਿੱਪਲ ਸੀ ਤੇ ਪਿੱਪਲ ਨੇ ਇਹਨੂੰ ਐ ਟੇਢਾ ਕਰਤਾ। ਅਸੀਂ ਫਿਰ ਆਣ ਕੇ ਤੇ ਇਹਦੀ ਸੇਵਾ ਕਰਵਾਈ ਆ।
ਅੱਛਾ ਜੀ। ਜੀ।
ਜਦੋਂ ਫਿਰ ਸੇਵਾ ਕਰਾਉਂਦਿਆਂ ਕਰਾਉਂਦਿਆਂ ਫਿਰ ਅਸੀਂ ਇੱਥੇ ਆਏ, ਸਾਨੂੰ ਫਿਰ ਇਹ ਥੜਾ ਅਜੇ ਬਣਿਆ ਨਹੀਂ ਸੀ, ਜਦੋਂ ਸਾਨੂੰ ਇੱਥੇ ਤਿੰਨਾਂ ਜਾਣੇ ਦੇ ਦਰਸ਼ਨ ਹੋਏ ਨੇ।
ਲਓ ਜੀ, ਕਰੋ ਦਰਸ਼ਨ ਸਵਰਨ ਦੀ ਪੁੱਤ ਦੀ ਸਮਾਧ ਦੇ ਜੀ।
ਹਾਂਜੀ, ਭਗਤ ਦੇ। ਹਾਂਜੀ।
ਤੇ ਇਹ ਅੱਛਾ ਜੀ।
ਫੇਰ ਬਾਬਾ ਜੀ, ਫਿਰ ਅਸੀਂ ਇੱਥੋਂ ਨਾ ਇਹ ਜਗ੍ਹਾ ਜਿਹੜੀ ਆ ਅੰਦਰੋਂ ਫਿਰ ਜਦੋਂ ਥੜਾ ਬਣਾਇਆ, ਫਿਰ ਇਹੀ ਜਗ੍ਹਾ ਜਿਹੜੀ ਅੰਦਰੋਂ ਫਿਰ ਅਸੀਂ ਪੁੱਟੀ ਆ ਵੀ ਕੀ ਨਿਕਲਦਾ ਵਿੱਚੋਂ।
ਅੱਛਾ ਜੀ।
ਫੇਰ ਆ ਜਿਹੜੀ ਵਿੱਚ ਘਰ ਥੜੀ ਬਣੀ ਆ, ਇਹ ਐਂ ਕਰਕੇ ਗੋਲ ਗਾਗਰ ਜੀ ਵਾਂਗੂ ਬਣੀ ਆ।
ਠੀਕ ਹੈ ਜੀ।
ਅਸੀਂ ਫਿਰ ਉਹ ਸੰਤ ਹੈਗਾ ਸੀ ਅਜਨਾਲੇ ਦਾ ਮੰਦਰੇ ਮਾਤਾ ਰਾਣੀ, ਅਸੀਂ ਉਹਨਾਂ ਨੂੰ ਪੁੱਛਿਆ ਵੀ ਮਹਾਰਾਜ ਜੀ, ਅੱਗੇ ਕੋਈ ਇੱਟਾਂ ਆਈਆਂ ਆ, ਕਈ ਨਾੜੀਆਂ ਨੇ।
ਜੀ।
ਉਹਨਾਂ ਆਖਿਆ ਵੀ ਜੋ ਵੱਡਿਆਂ ਦੀ ਇਹਨੂੰ ਛੇੜਨਾ ਨਹੀਂ ਆ, ਇਹਦੇ ਉੱਤੇ ਉਸੇ ਤਰ੍ਹਾਂ ਫਰਸ਼ ਪਾ ਕੇ ਤੇ ਇਹਨੂੰ ਉੱਥੇ ਕਰ ਦਿਓ, ਇਹਨੂੰ ਛੇੜਨਾ ਨਹੀਂ ਆ। ਅਸੀਂ ਨਹੀਂ ਛੇੜਿਆ। ਲੋਕਾਂ ਨੇ ਆਣ ਆਣ ਕੇ ਕਿਹਾ ਵੀ ਪੁੱਟੋ, ਅਸੀਂ ਕਿਹਾ ਵੀ ਆਹ ਨਹੀਂ ਪੁੱਟਣੀ, ਇਹ ਸਾਂਝੀ ਜਗ੍ਹਾ, ਤੁਸੀਂ ਪੁੱਟ ਸਕਦੇ ਹੋ। ਇਹਦੇ ਫਿਰ ਅਗਲੇ ਬੰਨੇ ਆ ਵੀ ਪਤਾ ਨਹੀਂ ਵੀ ਪੀਲੇ ਪੀਲੇ ਜੇ ਰੰਗ ਦੇ ਕੀ ਇੰਨੇ ਐਡੇ ਐਡੇ ਮੋਟੇ ਪਏ ਨੇ।
ਅੱਛਾ ਜੀ।
ਉਹ ਵੀ ਆਹਾਂ ਫਿਰ ਪੁੱਟੇ, ਫਿਰ ਆਹਾਂ ਉਹ ਵੀ ਉੱਥੇ ਨੱਪ ਦਿੱਤੇ ਨੇ।
ਅੱਛਾ ਜੀ।
ਆਹਾਂ ਉਹਨਾਂ ਨੂੰ ਵੀ ਨਹੀਂ ਛੇੜਿਆ, ਵੱਡਿਆਂ ਦੀ ਵੀ ਆਹਾਂ ਚੀਜ਼ ਨੂੰ ਨਹੀਂ ਛੇੜਦਾ ਵੀ।
ਠੀਕ ਹੈ ਜੀ।
ਜਿਹੜੇ ਇਹਨਾਂ ਤਿੰਨਾਂ ਦੇ ਸਾਨੂੰ ਦਰਸ਼ਨ ਹੋਏ ਸੀ, ਉਹ ਇੱਥੇ ਬੈਠੇ ਆ ਤੇ ਸਾਨੂੰ ਐਂ ਕਰਕੇ ਲੱਤਾਂ ਲਮਕਾ ਕੇ ਐਂ ਕਰਕੇ ਬੈਠੇ ਇੱਥੇ ਹੀ।
ਅੱਛਾ ਜੀ।
ਉਦੋਂ ਆ ਥੜਾ ਬਣਿਆ ਵੀ ਨਹੀਂ ਜਦੋਂ ਸਾਨੂੰ ਉਹਨਾਂ ਵਾਖਾ ਤਾਂ ਸਿੱਧੇ 10 ਵਜੇ ਦੀ ਗੱਲ ਹੀ, ਸੇਵਾ ਕਰਨ ਦੇ ਤੇ ਅਸੀਂ।
ਅੱਛਾ ਜੀ। ਮਾਤਾ ਪਿਤਾ ਤੇ ਪੁੱਤਰ।
ਹਾਂਜੀ ਹਾਂ, ਤੇ ਨੇ ਤੇ ਭਗਵੇਂ ਰੰਗ ਦੇ ਕੱਪੜੇ ਪਾਏ ਆ, ਐਡੇ ਐਡੇ ਉਹਨਾਂ ਦੇ ਜਵਾਨ, ਤੇ ਇਹੋ ਜਿਹਾ ਬੰਦਾ ਕਦੀ ਵੇਖੇ ਨਹੀਂ ਹਾਂ, ਤੇ ਜਿੱਡੇ ਜਵਾਨ ਸੀ ਉਹ। ਤੇ ਤਿੰਨ ਜਾਣੇ, ਤਿੰਨਾਂ ਮੂਰਤੀਆਂ ਦੇ ਦਰਸ਼ਨ ਹੋਏ ਸਾਨੂੰ। ਫਿਰ ਇਹ ਆ ਵੀ ਜਿਉਂ ਤਾਂ ਫਿਰ ਉਹਦਾ ਫਿਰ ਇਹੀ ਮੇਲਾ ਕਰਵਾਉਂਦੇ ਰਹੇ ਆ।
ਠੀਕ ਹੈ ਜੀ।
ਆ ਜੇਠ ਦੀ ਪੁੰਨਿਆ ਤੇ ਫਿਰ ਮੇਲਾ ਹੁੰਦਾ ਹਰ ਸਾਲ, ਸਾਰੇ ਪਿੰਡ ਦੇ ਨਾਲ, ਡੇਰਿਆਂ ਦੇ ਸੰਯੋਗ ਦੇ ਨਾਲ।
ਜੀ।
ਬੜੀ ਮਾਲਕ ਦੀ ਕਿਰਪਾ ਆ ਭਗਵਾਨ ਦੀ, ਜਿਹਨੇ ਸਾਨੂੰ ਚੰਗੇ ਰਾਹ ਲਾਇਆ ਆ ਤੇ ਅਸੀਂ ਸੇਵਾ ਡਏ ਉਹਨਾਂ ਦੀ ਕਮਾਉਣ।
ਠੀਕ ਹੈ ਜੀ। ਇਹਦੇ ਜਿਹੜੀ ਛੱਪੜੀ ਬਹੁਤ ਚਮਤਕਾਰੀ ਆ।
ਹਾਂਜੀ, ਇੱਥੇ ਇਹ ਵੀ ਇਹਨਾਂ ਦਾ ਕਾਕਾ ਜਿਹੜਾ, ਫਿਰ ਇਹਨੇ ਇੱਟ ਵੀ ਜਿਹੜੀ ਇਹਨੇ ਸੁੱਖੀ ਸੀ 500 ਇੱਟ, ਉਹ ਘਰੋਂ ਦੀ ਕਿਤੇ ਸੁੱਖੀ ਸੀ ਇਹਨੇ।
ਹਾਂਜੀ।
ਫਿਰ ਇਹ ਜਗ੍ਹਾ ਦਿੱਤੀ, ਜਿਹੜਾ ਥੜਾ ਬਣਿਆ ਸੀ ਨਾ, ਇਹਨੇ ਫਿਰ ਆ ਨੀਹਾਂ ਜਿਹੜੀਆਂ ਇਹਨੇ ਭਰਵਾਈਆਂ ਸੀ, ਇਹਨੇ ਫਿਰ 500 ਇੱਟ ਵੀ ਦਿੱਤੀ ਸੀ ਜਦੋਂ ਇਹਦਾ ਬੱਚਾ ਠੀਕ ਹੋਇਆ ਸੀ।
ਕਿਆ ਬਾਤ ਹੈ।
ਆਹ ਇੱਥੋਂ ਇਹ ਆ ਵੀ
ਦੇਵਾ ਜੀ, ਫੇਰ ਮਤਲਬ ਇੰਨੀ ਪਵਿੱਤਰ ਸਥਾਨ ਵਾ ਇਹ, ਹਨਾ?
ਇੱਥੋਂ ਦਾ ਇਹ ਵੀ ਪਵਿੱਤਰ ਇੱਕ ਆਏ ਹੈ ਜੋ ਬਾਬਾ ਜੀ, ਜਿਹੜੀਆਂ ਅਸੀਂ ਆਪਣੀ ਇੱਕ ਸੇਵਾ ਕਰਦੇ ਆ, ਇਹਦਾ ਚਮਤਕਾਰ ਵੇਖਿਆ। ਬਾਬਾ ਜੀ, ਆ ਬੰਬੀਆਂ ਨਾ, ਮੋਟਰਾਂ, ਇਹ ਕਿਸੇ ਦੀਆਂ ਵੀ ਚੱਲਣ ਨਹੀਂ ਦਿੰਦਾ ਵੀ।
ਹਾਂਜੀ।
ਜਿੰਨਾ ਚਿਰ ਆਣ ਕੇ ਬੋਰ ਕਰਵਾਵੇਗਾ ਨਾ ਕੋਈ ਜਿਹੜਾ, ਇੱਥੇ ਆਣ ਕੇ ਮੱਥਾ ਨਾ ਨਾ ਐਂ ਕਰਕੇ ਟੇਕੇਗਾ, ਭਾਵੇਂ ਜਿੰਨੇ ਦਿਨ ਮਰਜ਼ੀ ਖਪਦੇ ਰਹੋ, ਬੋਰ ਚੱਲੇਗਾ ਨਹੀਂ।
ਹਾਂਜੀ।
ਇਹ ਆ ਜਿਹੜੀ ਬੰਬੀ ਆ, ਅਸੀਂ ਬੈਠੇ ਆ, ਸਾਨੂੰ ਨਹੀਂ ਪਤਾ ਵੀ ਇਹ ਉਮਰਪੁਰੇ ਦਾ ਆ। ਅਸੀਂ ਇੱਥੇ ਬੈਠੇ, ਉਹਨੇ ਆਣ ਕੇ ਸਾਨੂੰ ਇਹ ਗੱਲ ਕਹੀ।
ਅੱਛਾ ਜੀ। ਅੱਛਾ, ਸਰਵਨ ਪੁੱਤ ਦੀ ਸਮਾਧ ਤੇ ਮੱਥਾ ਟੇਕਣਾ ਪੈਂਦਾ, ਫਿਰ ਬੋਰ ਚੱਲਦਾ।
ਫੇਰ ਪਾਣੀ ਬੋਰ ਚੱਲਦੇ ਆ, ਓਨਾ ਚਿਰ ਬੋਰ ਨਹੀਂ ਚੱਲਣ ਦਿੰਦਾ ਵੀ ਉਹ।
ਫੇਰ ਬਾਬਾ ਜੀ ਅਸੀਂ ਜਿਹੜੀ ਮੇਰੀ ਅੱਖੀਂ ਵੇਖੀ ਆ।
ਹਾਂਜੀ।
ਫੇਰ ਬਾਬਾ ਜੀ ਇੱਥੇ ਕੀਤਾ ਵੀ ਅਸੀਂ ਆਏ ਆ ਤੇ ਉਹ ਇੱਥੇ ਆਇਆ ਪਾਣੀ ਇੱਧਰ ਨੂੰ ਲੈਣ। ਮੈਂ ਕਿਹਾ, "ਭਾ ਕਿੱਥੋਂ ਜਾਂਦਾ?" ਮੈਂ ਉਮਰਪੁਰੇ, ਮੈਂ ਨਾਲ ਪੈਲੀ ਲਈ ਤੁਹਾਡੇ ਲਾਗੇ। ਮੈਂ ਕਿਹਾ, ਕੀ ਆਂਦਾ ਬੋਰ। ਤੇ ਮੈਨੂੰ ਤੇ ਪਤਾ ਸੀ ਵੀ ਇਹ ਬੋਰ ਨਹੀਂ ਚੱਲੂ, ਲੋਕੀ ਮੱਥਾ ਟੇਕਦੇ ਆਣ ਕੇ, ਅਸੀਂ ਵੀ ਨਵੇਂ ਨਵੇਂ ਉਰੋਂ ਲੱਗੇ। ਉਹ ਆਂਦਾ, ਉਹਨੇ ਇਹ ਨਾ ਆਖਿਆ ਵੀ ਮੈਂ ਮੱਥਾ ਟੇਕ ਦਵਾਂ। ਆਂਦਾ ਨਾ ਚੱਲੂ ਤਾਂ ਪੈਲੀ ਵਾਲੇ ਨੇ ਆਖਿਆ ਅਸੀਂ ਦੁਬਾਰੇ ਕਰ ਦਵਾਂਗੇ ਫੇਰ ਬੋਰ।
ਅੱਛਾ ਜੀ।
ਬਾਬਾ ਜੀ ਕਈ ਦਿਨ ਉੱਥੇ ਉਹ ਖਪ ਗਿਆ।
ਅੱਛਾ ਜੀ।
ਬੰਦਾ ਹਿਸਾਬ ਲਾ ਵੀ ਇੱਥੇ ਉਹਨੂੰ ਚਲਾਉਣ ਵਾਸਤੇ ਪੁਰਾਣੇ ਨੂੰ, ਬਾਬਾ ਜੀ ਨਹੀਂ ਚੱਲਿਆ। ਫੇਰ ਦੂਜਾ ਬੋਰ ਨਵਾਂ ਸ਼ੁਰੂ ਕਰਤਾ। ਬਾਬਾ ਜੀ ਬੋਕੀ ਇਹੋ ਜਿਹੀ ਫਸੀ, ਉਹ ਬੰਦੇ ਨੂੰ ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਸਕਦੇ ਜੋ। ਹਾਂ, ਉਹ ਬੋਰ ਵਾਲੇ ਨੂੰ ਵੀ ਪੁੱਛ ਸਕਦੇ ਜਿਹੜਾ ਵਿਚਾਰਾ ਲੱਗਾ ਸੀ। ਬਾਬਾ ਜੀ ਬੋਕੀ ਫਸ ਗਈ, ਚੱਲਦੀ ਨਹੀਂ ਤੇ ਫੇਰ ਡੱਬਾ ਲੈ ਕੇ ਤੇ 20 ਰੁਪਈਏ ਲੈ ਕੇ ਤੇ ਇੱਥੇ ਆਇਆ। ਆਂਦਾ, "ਮਾਤਾ ਜੀ ਅਰਦਾਸ ਕਰੋ ਤੇ ਸਾਡਾ ਤੇ ਬੋਰ ਪਹਿਲਾਂ ਵੀ ਨਹੀਂ ਤੇ ਇਹ ਵੀ ਨਹੀਂ ਚੱਲਣ ਡਿਆ ਵੀ।" ਬਾਬਾ ਜੀ ਉਹ ਆਏ ਨੇ, ਉਹਨਾਂ ਅਸੀਂ ਅਰਦਾਸ ਕੀਤੀ ਆ, ਅਸੀਂ ਆਖਿਆ ਇੱਕ ਪੀਸ ਜਿਹਾ ਵੇਸਣ ਦਾ ਇੱਕ ਬੋਕੀ ਦੇ ਵਿੱਚ ਜਾ ਕੇ ਪਾ ਦਿਓ, ਹਾਂ, ਤੇ ਬਾਕੀ ਵੰਡ ਦਿਓ। ਬਾਬਾ ਜੀ ਜਾ ਕੇ ਅਰਦਾਸ ਕਰਕੇ ਤੇ ਬੋਕੀ ਵਿੱਚ ਐ ਪੀਸ ਪਾਇਆ ਹੀ ਆ।
ਕਿਆ ਬਾਤ।
ਤੇ ਬਾਬਾ ਜੀ ਉਸੇ ਵੇਲੇ ਬੋਕੀ ਥੱਲੇ ਗਈ। ਹਾਂ, ਬੋਰ ਉਸੇ ਵੇਲੇ ਚੱਲ। ਬਾਬਾ ਜੀ ਹੁਣ ਹਰ ਸਾਲ ਉਹ ਚੌਲਾਂ ਦੀ ਸੇਵਾ, ਆਟੇ ਦੀ ਸੇਵਾ, ਦੁੱਧ ਦੀ ਸੇਵਾ, ਅਜੇ ਵੀ ਉਮਰਪੁਰੇ ਉਹ ਘਰ ਹੈਗਾ ਜੋ ਜਿਹੜਾ ਉਹ ਆਣ ਕੇ ਹਰ ਮੇਲੇ ਤੇ ਇੱਥੇ, ਉਹਨਾਂ ਨੂੰ ਇੰਨੀ ਸ਼ਰਧਾ ਹੋਈ ਵੀ ਵਾਕਈ ਇੱਥੇ ਕੁਛ ਹੈਗਾ।
ਠੀਕ ਹੈ।
ਜਿਹੜਾ ਅਸੀਂ ਇਹਨਾਂ ਦੇ ਚਮਤਕਾਰ ਵੇਖੇ ਹਾਂਜੀ।
ਦੇਖੇ ਆ। ਇਹ ਖੰਡ ਦਾ ਕੀ ਇਤਿਹਾਸ ਆ ਇੱਥੇ?
ਇਹ ਖੰਡ ਦਾ ਬਾਬਾ ਜੀ, ਇਹ ਨਾ ਉਹ ਉੱਥੇ ਨਾਲ ਜਗ੍ਹਾ ਆ, ਉੱਥੇ ਆਂਦੇ ਵੀ ਇਹਨਾਂ ਮਾਂ ਬਾਪ ਨੂੰ ਬਹਾਇਆ ਆ।
ਅੱਛਾ ਜੀ।
ਜਦੋਂ ਲੈ ਕੇ ਆਏ ਨੇ ਲਾਹੌਰ ਵਾਲੇ ਪਾਸਿਓਂ ਤੇ ਉੱਥੇ ਬਹਾਇਆ ਆ ਤੇ ਇੱਥੋਂ ਪਾਣੀ ਤੇ ਇੱਧਰ ਉਹ 12 ਦਰੀਆਂ ਤੇ ਸਾਡੇ ਵੇਖਣ 'ਚ ਵੀ ਬਾਬਾ ਜੀ ਰਗਾਂ ਨੇ।
ਠੀਕ ਹੈ।
ਇਹਨਾਂ ਫਿਰ ਜੇ ਅਸੀਂ ਕਿਤੇ ਪਹਿਲਾਂ ਸੇਵਾ ਉਹ ਅਸੀਂ ਢੱਠਣ ਨਹੀਂ ਦੇਣੀਆਂ। ਫਿਰ ਬਾਬਾ ਜੀ ਇਹਨਾਂ ਨੂੰ ਗੁਰਦੁਆਰੇ ਵਾਲੇ ਨੇ ਢਾਹ ਕੇ 12 ਦਰੀਆਂ ਫਿਰ ਇੱਟ ਜਿਹੜੀ ਉੱਥੇ ਲਾ ਦਿੱਤੀ ਇਹਨਾਂ। ਨਹੀਂ ਤਾਂ 12 ਦਰੀਆਂ ਹਾਥੀ ਦੀਆਂ ਖੁਰਲੀਆਂ ਜਿਹੜੀਆਂ ਇਹਨਾਂ ਵੀ ਵੇਖੀਆਂ, ਆਹਾਂ ਵੀ ਵੇਖੀਆਂ।
ਅੱਛਾ, ਜਿੱਥੇ ਮਾਤਾ ਪਿਤਾ ਠਹਿਰੇ ਸੀ ਉੱਥੋਂ ਖੰਡ ਨਿਕਲਦੀ ਸੀ।
ਉੱਥੋਂ ਆਂਦੇ ਵੀ ਖੰਡ ਨੇ, ਫਿਰ ਲੋਕੀ ਘਰਾਂ ਨੂੰ ਲਿਆਉਣ ਡੈ ਪਏ। ਫੇਰ ਆਂਦੇ ਨੇ ਉਹ ਬਾਅਦ ਦੇ ਵਿੱਚ ਫਿਰ ਹੁਣ ਕੀੜਿਆਂ ਜੋਗੀ ਨਿਕਲਦੀ ਆ। ਆ ਬਾਬਾ ਜਿੰਦਾ ਆਂਦੇ ਉੱਥੇ ਵੀ ਮੇਲਾ ਲੱਗਦਾ।
ਅੱਛਾ ਜੀ।
ਹਾਂ, ਜਿਹੜੀ ਸਹੀ ਸੁਣੀ ਆ ਤੇ ਜਿਹੜਾ ਸਾਨੂੰ ਇਸ ਗੱਲ ਦਾ ਪਤਾ ਹੈ।
ਅੱਛਾ, ਮਤਲਬ ਵਾਕਈ ਖੰਡ ਨਿਕਲਦੀ ਰਹੀ ਆ?
ਹਾਂ, ਖੰਡ ਨਿਕਲਦੀ ਰਹੀ ਉੱਥੇ। ਅਜੇ ਵੀ ਆਂਦੇ ਕੀੜਿਆਂ ਜੋਗੀ ਨਿਕਲਦੀ ਉੱਥੇ।
ਕੀੜਿਆਂ ਜੋਗੀ ਨਿਕਲਦੀ ਆ ਨਾ।
ਨਿਕਲਦੀ ਆ।
ਠੀਕ ਹੈ।
ਇਹ ਆ ਵੀ ਇਹ ਬਾਬੇ ਸਰਵਨ ਦੀ, ਔਰ ਤੋਂ ਸਾਡੀ ਉਹਨੇ ਵੀ ਸੇਵਾ ਸਾਡੇ ਭਾਗਾਂ ਦੇ ਵਿੱਚ ਲਿਖੀ ਸੀ। ਅਸੀਂ ਬੜੇ ਆਪਣੇ ਪੂਰਨ ਭਾਗ ਸਮਝਦੇ ਹਾਂ ਵੀ ਜਿਹਨੇ ਸਾਡੇ ਤੋਂ ਇਹ ਸੇਵਾ ਲਈ।
ਠੀਕ ਹੈ ਜੀ।
ਬੜੇ ਭਾਗਾਂ ਵਾਲੇ ਆ ਜਿਹਨੇ ਮੇਰੀ ਆਪਣੀ ਇਹੀ ਜ਼ਿੰਦਗੀ ਜਿਹੜੀ ਆ ਇਸ ਬੰਨੇ ਲਾਈ ਆ।
ਸਹੀ ਹੈ ਜੀ।
ਹਾਂ।
ਬਹੁਤ ਵੱਡੀ ਚਮਤਕਾਰੀ ਆ ਇਹ। ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਅੰਦਰੋਂ ਦਿਖਾਉਣਾ ਚਾਹੁੰਦਾ ਆ। ਇਹ ਜਾ ਸਕਦੇ ਜੀ ਅੰਦਰ?
ਹਾਂਜੀ, ਅੰਦਰ ਜਾਓ ਜੀ।
ਲਓ ਜੀ, ਇਹ ਕਰੋ ਜੀ ਦਰਸ਼ਨ ਤੁਸੀਂ ਵੀ। ਇਹ ਜੀ, ਇਹ ਤੱਕੜੀ ਹੁੰਦੀ ਸੀ ਜਿਹੜੇ ਆਪਣੇ ਮੋਢੇ ਤੇ ਰੱਖ ਉਹ ਕਰਦੇ ਰਹੇ ਆ ਜੀ।
ਪੱਕੇ ਸਾਡੇ ਸੇਵਾਦਾਰ ਸਾਡੇ ਨਾਲ ਜਿੰਨੇ ਆ ਨਾ, ਨਹੀਂ, ਤੁਸੀਂ ਵੀ ਕੱਚੇ ਜੋ ਹੁਣ, ਉਹ ਇਸ ਤਰ੍ਹਾਂ ਹੀ ਹੁੰਦਾ ਵੀ ਕਦੀ ਕੋਈ ਅੱਗੇ ਆ ਗਿਆ, ਕੋਈ ਪਿੱਛੇ ਆ ਗਿਆ। ਹਾਂ। ਨਹੀਂ, ਪਹਿਲਾਂ ਤਾਂ ਤੁਹਾਡਾ ਹੀ ਰਿਹਾ ਸਾਰੀ ਸੇਵਾ। ਇਹ ਵੀ ਸੁਣੋ, ਇੱਥੇ ਕੋਈ ਦਰਖਤ ਨਹੀਂ ਇੱਕ ਹੈਗਾ ਵੀ।
ਹਾਂਜੀ। ਅੱਛਾ ਜੀ।
ਜਿਸ ਤਰ੍ਹਾਂ ਅਸੀਂ ਇੱਥੇ ਗਰਮੀ ਦੇ ਵਿੱਚ ਬਹਿ ਬਹਿ ਕੇ ਇੱਥੇ ਆਹ ਸਾਰਾ ਜੋ ਦਰਖਤ ਜਿਹੜਾ ਆ ਆਪਣੇ ਹੱਥੀਂ ਲਾਇਆ ਆ, ਪਾਣੀ ਨਲਕੇ ਤੋਂ ਗੇੜ ਗੇੜ ਕੇ ਬੂਟੇ ਜਿਹੜੇ ਤਿਆਰ ਕੀਤੇ ਆ। ਵੇ ਆਹ ਅੰਬਾਂ ਦੇ ਆ ਬੂਟੇ, ਢੇਊਆਂ ਦੇ, ਕਿੰਨੂਆਂ ਦੇ, ਹਰ ਇੱਕ ਚੀਜ਼ ਦਾ ਬੂਟਾ ਇੱਥੇ ਫਲ ਜਿਹੜਾ ਲੱਗਾ ਆ।
ਹਾਂਜੀ। ਠੀਕ ਹੈ ਜੀ।
ਹਾਂ।
ਦੇਵਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਇਹ ਤੁਹਾਡੀ ਦੂਰ ਦਿਹਾੜੇ ਤੱਕ ਜਾਣੀ ਆ ਜੀ।
ਹਾਂ।
ਤੇ ਸ਼ੁਕਰੀਆ ਟਾਈਮ ਦੇਣ ਵਾਸਤੇ। ਤੇ ਦੋਸਤੋ, ਤੁਸੀਂ ਵੀ ਕਰੋ ਦਰਸ਼ਨ। ਇਹ ਪਿੰਡ ਪੈਂਦਾ ਹੈ ਜੀ ਜਸਤਰਵਾਲ ਪਿੰਡ ਵਾ ਜੀ?
ਜਸਤਰਵਾਲ।
ਹਾਂਜੀ, ਹਾਂਜੀ, ਇਹ ਜਸਤਰਵਾਲ ਆਂਦੇ ਰਾਜੇ ਦਸ਼ਰਥ ਦੇ ਨਾਂ ਤੇ ਕਰਕੇ ਵੱਜਦਾ ਆ।
ਜ਼ਿਲ੍ਹਾ? ਅੱਛਾ ਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਤੇ ਤਕਰੀਬਨ
ਬਾਬਾ ਜੀ, ਇੱਥੋਂ ਨਾ ਬੜੇ ਇੰਨੀ ਕੁ ਦੂਰੋਂ ਇੱਕ ਸਾਲਾ ਬੰਦਾ, ਇਹ ਪਤਾ ਨਹੀਂ ਉਹਨੂੰ ਮਹੀਨਾ ਕਿ ਡੇਢ ਮਹੀਨਾ ਹੋਇਆ ਜਿਹੜਾ ਉਰੋਂ ਪਿੱਛੇ ਆਇਆ ਸੀ ਤੁਰ ਕੇ।
ਅੱਛਾ ਜੀ।
ਵੀ ਉਹਨੇ ਸੁਣੀ ਸੀ ਵੀ ਇੱਥੇ ਸਰਵਨ ਦੀ ਸਮਾਧ, ਦਰਸ਼ਨ ਕਰਕੇ ਨੰਗੀ ਪੈਰੀ ਆਇਆ ਸੀ।
ਠੀਕ ਹੈ ਜੀ।
ਬੜੀ ਬੜੀ ਦੂਰੋਂ।